ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਲੋ ਜੀ, ਕੱਪੜੇ ਹਵਾ ਨਾਲ ਇਕੱਠੇ ਹੋਈ ਜਾਂਦੇ ਨੇ ਤੇ ਦੋ ਦੋ ਤੇ ਤਿੰਨ ਤਿੰਨ ਤੇ ਚਿਟਕਣੀਆਂ ਲਾਈਆਂ ਹੋਈਆਂ ਨੇ। ਕੱਪੜੇ ਧੋ ਦਿੱਤੇ, 9 ਦਾ ਟਾਈਮ ਹੈ, 9:30 ਦਾ। ਤੇ ਇੱਧਰੋਂ ਪੋਚੇ ਪੂਚੇ ਲੱਗ ਗਏ ਨੇ। ਮੰਜਾ ਕੱਲ੍ਹ ਤਣ ਕੇ ਆਪਾਂ ਨੇ ਇੰਨਾ ਕੁ ਬੁਣ ਲਿਆ ਸੀ। ਹੁਣ ਕੰਮ ਧੰਦਾ ਕਰ ਲਈਏ, ਨਹਾ ਧੋ ਲਈਏ, ਫਿਰ ਬੁਣ ਦਿਆਂਗੇ। ਤੇ ਹੁਣ ਮੈਂ ਕੰਬਲ ਧੋ ਆਈ, ਇੱਧਰ ਸੁੰਨਾ ਸੁੰਨਾ ਹੋ ਗਿਆ, ਇੱਥੇ ਕਮਰਾ ਵਿਹਲਾ ਹੋ ਗਿਆ। ਤੇ ਕਿਉਂਕਿ ਆਹ ਸੂਤ ਵਾਲੀ ਕੁਰਸੀ ਹੈਗੀ, ਆਏ ਤੇ ਤੌਲੀਆ ਹੈਗਾ, ਤੌਲੀਆ ਟੰਗ ਦੇਣੇ ਆ। ਤੇ ਬਸ ਆਹ ਸੂਤ ਆ, ਸੁਖਮਨ ਹੋਰਾਂ ਨੇ ਕਿਤਾਬਾਂ ਨੇ, ਕਹਿੰਦੀ ਮੰਮਾ ਅਸੀਂ ਸੈੱਟ ਕਰ ਲਾਂਗੇ। ਇਹ ਨਾ ਉਹਦੇ ਤੇ ਪਿਆ ਸੀਗਾ ਬੁਟੀਕ, ਅਲਫਾ ਜਵੰਦਾ ਬੁਟੀਕ, ਜ਼ਰੂਰ ਟਰਾਈ। ਲਓ ਜੀ, ਕੁਰਸੀ ਲੈਣ ਗਈ ਤੇ ਫੇਰ ਭੁੱਲ ਆਈ। ਹੁਣ ਤਾਣਾ ਜੀ ਤਣਦੇ ਤਣੀ ਜਾਂਦੇ ਅੱਜ ਤਾਂ। ਸਰਦਾਰ ਜੀ ਹੋਰਾਂ ਨੇ ਸਪਰੇਅ ਕਰਨ ਜਾਣਾ ਸੀਗਾ ਤੇ ਜਿਹੜਾ ਸਾਡੇ ਮੁੰਡਾ ਸੋਨੀ ਆਉਂਦਾ ਹੁੰਦਾ, ਉਹਦੇ ਵਿਚਾਰੇ ਦੀ ਗਾਈ ਮਰ ਗਈ, ਪਰਸੋਂ ਸੂਈ ਤੀ। ਮੈਂ ਤਾਂ ਕੁਰਸੀ 'ਚ ਕੁਰਸੀ ਪਾਈ ਪਈ ਐ। ਕੰਮ ਹੀ ਵਧਾ ਲੈਣੇ ਆਪਾਂ ਅੱਜ, ਕੱਪੜੇ ਕੁੱਪੜੇ ਵੱਧ ਹੋ ਗਏ। ਤੇ ਨਾ ਗੁਰਮਨ ਕੇਸੀ ਨਹਾ ਲਈ। ਹਾਂ, ਨਹਾ ਲਾ ਪੁੱਤ, 9, 9:30, 9 ਹੋਣ ਵਾਲੇ ਨੇ, 9:30 ਕਿ 9 ਹੀ ਵੱਜੇ ਨੇ ਹਜੇ, ਮੈਂ ਤਾਂ ਟਾਈਮ ਵੀ ਨਹੀਂ ਦੇਖਿਆ ਹੈਗਾ। ਲੋ ਜੀ, ਆਪਾਂ ਇੱਕ ਕੁਰਸੀ ਚੱਕ ਲਿਆਏ ਤੇ ਸਪਰੇਅ ਕਰਨ ਜਾਣਾ ਸੀ, ਉਹ ਵੀ ਵਿਚਾਰੇ ਸੋਨੀ ਦੀ ਗਾਈ ਮਰ ਗਈ, ਸੂਈ ਸੀ ਪਰਸੋਂ, ਤੇ ਖੂਨ ਖਾਨ ਬਾਹਲਾ ਘਟ ਗਿਆ। ਸਵੇਰੇ ਦੀ ਜੇ ਸਰਦਾਰ ਜੀ ਗਏ, ਕਹਿੰਦੇ ਬੋਤਲਾਂ ਲੱਗੀ ਜਾਂਦੀਆਂ ਨੇ ਗਾਈ ਦੇ। ਹੁਣ ਉਹਨੇ ਫੋਨ ਕਰਤਾ, ਕਹਿੰਦਾ ਬਾਈ ਗਾਈ ਸਟਿਆ ਕੇ ਜਾ ਮੇਰੇ ਨਾਲ, ਗਾਈ ਚੁਕਾਉਣ ਗਏ ਨੇ ਉਹਦੇ ਨਾਲ ਹੁਣ। ਤੇ ਸਾਡੇ ਤਾਂ ਕਦੇ ਨਹੀਂ ਕੱਪੜਿਆਂ 'ਚ ਵਲ ਪਏ ਨਾ ਸਾਰੀ, ਕਦੇ ਨਹੀਂ ਅਸੀਂ ਪ੍ਰੈਸ ਕਰੇ। ਚਲ ਐਂ ਤਾਂ ਹੁਣ ਆਉਣ ਜਾਣ 'ਚ ਤਾਂ ਆਪਾਂ ਪ੍ਰੈਸ ਕਰਦੀ ਆ ਹਨਾ ਕੱਪੜੇ। ਜਦੋਂ ਆਪਾਂ ਬਾਹਲੇ ਗੇੜੇ ਦੇਈ ਜਾਂਦੇ ਨਾ ਕੱਪੜਿਆਂ ਨੂੰ, ਦੋ ਗੇੜੇ ਵਾਧੂ ਹੁੰਦੇ ਨੇ। ਹੁਣ ਵਿੱਚ ਵਿੱਚ ਭੈਣਾਂ ਕਈ ਕਹਿੰਦੀਆਂ ਵੀ ਨੇ, ਕਹਿੰਦੇ ਐ ਨੀ ਪਤਾ ਸਾਡੇ 2-2 ਘੰਟੇ ਗੇੜੇ ਆਈ ਜਾਣ। ਜਦੋਂ ਆਪਾਂ ਬਾਹਲੇ ਗੇੜੇ ਦੇ ਦੇਣੇ, ਫਿਰ ਉਲਝਣ ਤਾਣੀ ਬਣ ਜਾਂਦੀ ਹੈ। ਜਦੋਂ ਸੁਕਾਉਣੇ ਆ ਅੱਜ ਕੱਲ੍ਹ ਬਸ 1 ਮਿੰਟ ਦਾ, ਅੱਧੇ ਮਿੰਟ ਦਾ ਹੀ ਗੇੜਾ ਲਾਓ, ਕਿਉਂਕਿ ਅੱਜ ਕੱਲ੍ਹ ਤਾਂ ਊਈਂ ਧੁੱਪ ਨਾਲ 10 ਮਿੰਟ 'ਚ ਕੱਪੜੇ ਸੁੱਕ ਜਾਂਦੇ ਨੇ, ਐਂ ਨੁੱਚੜ ਜਾਂਦੇ ਨੇ, ਨਿਚੋੜਨੇ ਜੇ ਔਖੇ ਨੇ, ਹੁਣ ਸੁਬਾਹ ਪੈ ਗਿਆ ਹਨਾ। ਲੋ ਜੀ, ਹੁਣ ਬਸ ਹੁਣ ਮੈਂ ਕੰਬਲ ਬਾਹਰੇ ਕੱਢਦੀ ਹੈਗੀ। ਆਪਣਾ ਬਲੌਗ ਸਟਾਰਟ ਹੋ ਗਿਆ। ਮੱਝਾਂ ਮੁੱਝਾਂ ਸਾਰੀਆਂ ਨਮਾ ਕੇ ਬੰਨੀਆਂ ਪਈਆਂ ਨੇ, ਕਣਕ ਬਾਹਰੇ ਕੱਢੀ ਪਈ ਆ। ਇੱਕ ਕਣਕ ਪੱਲੀ ਵਾਲੀ, ਵੱਡੀ ਵਾਲੀ, ਉਹ ਖੰਡਿਆਉਣ ਵਾਲੀ, ਉਹ 'ਚ ਮੈਂ ਹੱਥ ਮਾਰੂੰਗੀ ਹੁਣ। ਤੇ ਰਸੋਈ ਸਾਫ਼ ਰਹਿ ਗਈ। ਸੁਖਮਨ, ਅੱਜ ਐਤਵਾਰ ਆ, ਸੁਖਮਨ ਹੋਰਾਂ ਨੇ ਅੰਦਰ ਬਾਹਰ ਸਾਰੇ ਪੋਚੇ ਲਾ ਦਿੱਤੇ, ਕੱਲੀ ਰਸੋਈ ਰਹਿ ਗਈ। ਮੈਂ ਕਿਹਾ ਚਲੋ ਹੁਣ ਤੁਸੀਂ ਨਹਾ ਧੋ ਲਓ। ਤੇ ਸੁੱਟੀ ਸੀ, ਸੁੱਟੀ ਦੇ ਲਾਹੇ ਨਾਲ ਤਿੰਨ ਤਾਂ ਖੇਸ ਸੀਗੇ ਜਿਹੜੇ ਹੁਣ ਉਹਨਾਂ ਨੇ ਕੰਬਲ ਲਿਆਂਦੇ ਨੇ ਰਾਤ, ਉਹ ਲੈ ਲਏ। ਕਹਿੰਦੇ ਖੇਸਾਂ 'ਚ ਸਾਨੂੰ ਏਸੀ ਵਾਲੇ ਕਮਰੇ 'ਚ ਠੰਡ ਲੱਗਦੀ ਆ, ਤੇ ਉਹ ਖੇਸ ਧੋ ਕੇ ਪੇਟੀ 'ਚ ਧਰ ਦੇਵਾਂਗੇ।
ਚਾਹੇ ਹੋਰ ਟਰੰਕ 'ਚ ਧਰ ਦਈਏ, ਚਾਹੇ ਬੈੱਡ 'ਚ ਧਰ ਦਈਏ, ਤੇ ਉਹਨਾਂ ਨੂੰ ਧੋ ਕੇ ਧਰ ਦੇਵਾਂਗੇ। ਆਹ ਕੰਬਲ ਬਾਹਲੇ ਭਾਰੀ ਨੇਗੇ, ਇਹ ਸਰਦੀਆਂ ਵਾਲੇ ਕੰਬਲ ਨੇ। ਇਹਨਾਂ ਨੂੰ ਧੋ ਕੇ ਇਹਨਾਂ ਨੂੰ ਧਰ ਦਾਂਗੇ। ਹੁਣ ਦੋ ਦਿਨਾਂ ਨੂੰ ਸੁੱਕ ਜਾਣਗੇ, ਕੁਛ ਅੱਜ ਸੁੱਕ ਜਾਣਗੇ, ਕੁਛ ਕੱਲ੍ਹ ਨੂੰ ਸੁੱਕ ਜਾਣਗੇ, ਤੇ ਫਿਰ ਇਹਨਾਂ ਨੂੰ ਪੇਟੀ 'ਚ ਧਰ ਦੇਵਾਂਗੇ। ਇੰਨੇ ਦਿਨਾਂ ਦੀ ਘੋਲ ਕਰੀ ਬੈਠੀ ਸੀ, ਹਾਏ ਕੰਬਲ ਧੋਣੇ ਨੇ, ਹਾਏ ਕੰਬਲ ਧੋਣੇ ਨੇ। ਕੋਈ ਵੀ ਕੰਮ ਆ ਸਾਇੰਤ ਨਾਲ ਬਣਦਾ, ਹਨਾ।
ਫਿਰ ਆਏਂ ਤਾਂ ਨੀ ਵੀ ਕੰਮ ਕਹਿ ਵੀ ਖਰਾਬ ਕਰ ਦੋ।
ਕੰਮ ਖੋਈਆਂ ਤਾਂ ਨਹੀਂ ਕਰਨੀਆਂ ਫਿਰ?
ਨਾ, ਆਪਾਂ ਤੈਨੂੰ ਕਹਿਤਾ ਵੀ ਆਪਣੀ ਜ਼ਿੰਮੇਵਾਰੀ ਕੋਈ ਨਹੀਂ, ਕਰ ਦਿੰਦੇ ਆ।
ਸਰਪੰਚਣੀ ਵੀ ਕੋਲ ਹੀ ਖੜੀ ਆ, ਕੋਈ ਨਾ।
ਸਰਪੰਚਣੀ ਦਾ ਆਪ
ਸਰਪੰਚਣੀ ਨੂੰ ਕਿੱਥੋਂ ਕੁੱਟ ਦੂਗਾ? ਸਰਪੰਚਣੀ ਦਾ ਰਾਜ
ਵਿੱਚ ਹੀ ਸਰਪੰਚ ਦੇ ਬਹਿਣਗੇ।
ਫੇਰ ਮਾਰ ਜਾਂਦਾ ਘਰੇ ਜਾ ਕੇ।
ਹੈਂ?
ਹਾਂ, ਇੱਕ ਸਾਰ, ਇੱਕ ਸਾਰ। ਦਾ ਪੈਰ ਤਾਂ ਲਾ ਲੈ, ਲੱਤ ਮਾੜੀ ਜੀ।
ਲੱਤ ਤੋਂ ਕੀ ਕਰਾਉਣਾ ਹੈ?
ਐ ਵਧੀਆ, ਇੱਕ ਸਾਰ ਕੱਸ ਕੇ ਦੇ। ਹਾਂ, ਬਸ ਇੰਨਾ।
ਬਸ ਤੇਥੋਂ ਲੋਟ ਆਉਂਦਾ, ਸੱਸ ਨੂੰਹਾਂ ਤੋਂ ਲੋਟ ਹੀ ਨਹੀਂ ਆਉਂਦਾ। ਡਰ ਗਿਆ ਨਾ?
ਬਸ ਇੰਨਾ।
ਨਿਆਣਾ ਪੁੱਤ ਹੈ, ਗੋਦੀ ਚੱਕ ਲੈ ਨਿਆਣਾ।
ਨਿਆਣੇ ਆ, ਹੋਰ ਕੀ ਹੈ, ਲੱਕੀ ਨੂੰ 2 ਸਾਲ ਵੱਡਾ ਹੋ, ਤੈਨੂੰ ਵੱਡਾ ਹੋ।
ਲੱਕੀ ਕਿੰਨੇ ਸਾਲਾਂ ਦਾ? 32 ਸਾਲਾਂ ਦਾ।
ਨਾ, ਨਾ, 30 ਸਾਲ ਦਾ।
ਫੇਰ ਲੱਕੀ ਨਾਲੋਂ ਤੇ ਇਹ 10-11 ਸਾਲ ਵੱਡਾ ਹੈ।
ਹਾਂ, ਫਿਰ ਸਰਬੋ ਦਾ ਜਿਹੜਾ ਇੰਨੇ ਫਰਕ ਆ, ਸਰਬੋ।
ਸਰਬੋ ਇਹ ਤਾਂ
ਸਰਬੋ
ਕੁਛ ਵੀ ਨਹੀਂ, ਜ਼ਿਆਦਾ ਵੱਡੀਆਂ ਨੇ।
ਹੈਂ?
ਸਰਬੋ।
ਨਹੀਂ, ਸਰਬੋ ਹੋਈ ਥੋੜੀ ਹਾੜ ਚ।
ਹਾਂ।
ਇਹ ਹੋਏ ਮਾਘ ਚ, ਇੰਨੀ ਛੋਟੀ ਹੈ ਸਰਬੋ।
ਸਰਬੋ ਥੋੜੀ ਜਿਹੀ ਛੋਟੀ ਹੈ ਤੇਰੇ ਤੋਂ। ਨਿਆਣੀ ਹੈ ਤਾਂ।
ਇਹ ਨਹੀਂ ਪਤਾ ਛੋਟੀ ਹੈ, ਇਹ ਨਹੀਂ ਪਤਾ ਵੱਡੀ ਹੈ ਇੰਨੀ ਕੁ। ਬਸ ਆਹੀ ਵੱਡੇ।
ਨਹੀਂ, ਉਹ ਉਦੋਂ 18 ਜਦੋਂ ਜਮੇਰ ਸਰਪੰਚ ਹੋਇਆ ਹੈਗਾ, ਹਾਰਿਆ।
ਇੱਕ ਸਾਲ ਚ ਹੀ ਹੋਏ ਨੇ।
ਚਾਚੇ ਦੇ ਵਿਆਹ ਵੇਲੇ ਤਾਂ ਅਸੀਂ ਉਹ ਦੇਖੇ ਨਕਲੀ ਲੈ ਜਿਹੜੇ, ਮੈਨੂੰ ਸੁਰਤ ਹੈ।
ਤਕੜਾ ਤੇ
ਹਾਂ, ਹਾਂ।
ਨਹੀਂ, 83 ਦਾ ਜਨਮ ਹੈ ਨਾ, ਮੈਨੂੰ ਪਤਾ ਸਰਬੋ ਨਾ।
ਜਿਹੜੇ ਨਕਲੀ ਆਏ ਤੇ ਇੱਕ ਟਰੱਕ 'ਚ।
ਇਹੀ ਸੀ।
ਇੱਥੇ ਰੱਖੇ ਨੇ ਉਹ।
ਇਹ ਸੇਖ ਨਹੀਂ।
ਅਸੀਂ ਦੇਖੇ ਨੇ।
ਕਿਵੇਂ ਟਰੱਕ 'ਚ, ਕਿਵੇਂ ਟਰੱਕ 'ਚ ਬਰਾਤ ਗਈ ਮਾਸੀ ਤੇਰੀ?
ਨਾ, ਸਮਾਨ ਲੈ ਕੇ ਟਰੱਕ 'ਚ ਨਾ।
ਟਰੱਕ 'ਚ ਜਿਹੜੇ ਨਕਲੀ
ਬਰਾਤ ਵੀ ਗਈ ਸੀ, ਕੁਛ ਗੱਡੀਆਂ 'ਚ ਵੀ ਕੁਛ।
ਅਸੀਂ ਨਿੱਕੇ ਨਿੱਕੇ ਅਸੀਂ ਨਕਲੀ ਦੇਖੇ ਨੇ।
ਉਸ ਨੇ ਮੇਰਾ ਸਮਾਨ ਲਿਆ।
ਅੱਗੇ ਖਾੜਾ ਲਵਾਇਆ, ਖਾੜਾ ਨਕਲੀ ਉਦੋਂ ਮਸ਼ਹੂਰ ਹੁੰਦੇ ਪੂਰੇ।
ਅੱਗੇ ਜਿਹੜਾ ਸਮਾਨ ਲੈ ਕੇ ਆਉਂਦੇ ਹਨਾ, ਹੁਣ ਛੱਡ ਕੇ ਜਾਂਦੇ। ਹੁਣ ਵੀ ਆ ਉਹਨਾਂ ਕੋਲ ਤਾਂ ਹਨਾ?
ਹਾਂ, ਦੂਜੇ ਕੋਲ ਨੇ, ਪੰਜ ਗੱਡੀਆਂ ਨੇ ਵੱਡੇ ਕੋਲ, ਮਾਮੇ ਕੋਲ। ਉਹਨੇ ਮੇਰੇ ਵਿਚੋਲੇ ਨੇ ਤਾਂ ਵੇਚਤਾ, ਉਹ ਤਾਂ ਹੁੰਦਾ ਨਹੀਂ।
ਉਹ ਤਾਂ ਵਿਚਾਰੀ ਊਂ ਵੀ ਵਿਚਾਰੀ ਉਹ ਆ ਨਾ, ਢਿੱਲੀ ਮੱਠੀ ਜਿਹੀ ਲੱਗਦੀ ਹੈ, ਜਿਵੇਂ ਪੋਲਾ ਜਿਹਾ ਮੂੰਹ ਰਹਿੰਦਾ ਉਹਦਾ ਵੀ ਨਾ।
ਉਹ ਦੂਜੇ ਨਾਲ ਵੀ ਆ।
ਹੈਂ?
ਉਹ ਭਾਈ ਤਾਈ ਤੋਂ ਬਾਹਰ ਆ। ਆਹੋ, ਹਾਂ, ਵਧੀਆ ਬਣਿਆ। ਲਾਇਆ ਦੇਖ ਬਣੇ, ਉਹ ਢਿੱਲੀ ਜਿਹੀ ਨਿਕਲ ਗਈ ਕਿੰਨੀ, ਉਹ ਭੈੜਾ ਜਿਹਾ ਲੱਗਦਾ ਸੀ।
ਉਹ ਨਾ ਮੱਕਾ ਉਹ ਤੇ ਡੰਡਾ ਨਹੀਂ ਪਾਇਆ ਹੁੰਦਾ, ਉਹਦੇ ਚੜ੍ਹ ਗਈਆਂ ਦੋ ਰੱਸੀਆਂ। ਕੱਲ੍ਹ ਉਹ ਡੰਡੇ ਵੀ ਬਣਾਈਆਂ ਸੀ ਇੱਕ।
ਐਸੀ ਭਾਈ ਇੱਥੇ ਡੰਡਾ ਪਾਇਆ ਹੋਇਆ ਸੀ। ਉਹ ਇੱਥੇ ਡੰਡੇ ਜੀ ਪਤਾ ਨਹੀਂ ਕੀ, ਜਦੋਂ ਆਏ ਜੇ ਭਲਾਵਾ ਪਾਇਆ ਕਰੀਏ, ਤੇਲਾ ਬਣ ਜਾਇਆ ਕਰੇ। ਤੇਲਾ ਬਣ ਜਾ, ਦੋ ਵਾਰੀ ਦਿਹਾੜੀ ਉਹ ਆਹੀ ਡੱਬੀ ਜੀ, ਦੋ ਵਾਰੀ ਦਿਹਾੜੀ।
ਇਹ ਦੇਖੀ ਜਾਂਦਾ ਸੀ ਤੁਹਾਨੂੰ।
ਇਹ ਇੱਥੇ
10 ਵਾਰੀ ਨੇੜ ਇਹਨਾਂ ਨੇ।
ਹਾਂ, ਹੁਣ ਵੀ ਕੱਢਿਆ ਤਾਂ ਪਾ ਕੇ।
ਇਹ ਤਾਂ ਦੇਖੀ ਸਹੀ, ਹੁਣ ਹੱਥ ਨੂੰ ਮੰਜੇ ਬਣਾ ਦਿੰਦੇ।
ਪਰ ਆਹ ਛੋਟਾ ਛਿੜਕਾ ਹੈ। ਹਾਂ ਹਾਂ, ਪਰਸੋਂ ਨਾ ਮੈਂ ਉਹ ਤਾਂ ਸਾਡੇ ਘਰੇ ਵੀ ਕਈ ਵਾਰ ਬੈਠੀ ਆ, ਮੈਂ ਇੱਥੇ ਉੱਪਰ ਗਈ, ਉੱਤੇ ਉੱਪਰ ਗਈ, ਆ ਵਿੱਚ ਪਾ ਜਾਂਦੇ ਆ ਨਾ ਉੱਪਰ ਗਈ।
ਉਹ ਉੱਧੜ ਗਏ ਇਹ ਪਲਾਸਟਰ।
ਹੁਣ ਭਾਈ ਪੱਕਾ ਦੇਖ ਕੇ ਕੱਚਾ ਕਿੱਥੋਂ ਢਾਹ ਲਈਏ ਸੀ?
ਮੈਂ ਤਾਂ ਆਪ ਸਾਡੇ ਘਰ ਹੈਗਾ।
ਹਾਂ, ਮਾਰੀ ਨਹੀਂ ਗੱਲਾਂ ਤੁਹਾਡੇ ਜੇ ਦੂਜਾ ਹੈ, ਅਸੀਂ ਹੁਣ ਆਪਦਾ ਪੱਟ ਦਈਏ ਇਹ।
ਮੈਂ ਤਾਂ ਹੋਰ ਪਾਸੇ ਲੈ ਜਾਂਦਾ। ਗੱਲ ਤਾਂ ਮੈਂ ਕਰਦੀ, ਸਾਡੇ ਚੌਂਤਰੇ ਕੋਲ ਤਾਂ 20 ਦੇ ਪਾ ਦਿੰਦੇ ਆ।
ਤੁਹਾਡੇ ਵੀ ਉਹ ਚੌਂਤਰੇ ਕੋਲ ਟੁੱਟਿਆ ਹੋਇਆ।
ਹਾਂ, ਠੀਕ ਹੈ।
ਮੈਂ ਕਿਹਾ ਅੱਜ ਮੈਂ ਸੋਨੀ ਨੂੰ, ਮੈਂ ਘੋਲ ਪਾ ਦੇ ਤੇ ਦੋ ਬੋਰੀਆਂ ਲਿਆ ਕੇ। ਸੋਨੀ ਕਿਹੜਾ ਹੱਥ ਲਾ।
ਬਹੁਤ ਵੱਡੀ ਹੋ ਗਈ ਨਾ।
ਵੱਢ ਲਈ ਰੇਸਾਂ ਦੀ।
ਆ ਦੇਖੋ, ਆ ਗਿਆ।
ਆ ਗਿਆ ਸਿਰ ਖਾਣ ਨੂੰ।
ਆ ਦੇਖੋ ਜੀ।
ਬਾਇਆ।
ਸਰਪੰਚਣੀ ਮੰਜਾ ਬੁਣਦੀ ਹੋਈ। ਇਹ ਤੁਸੀਂ ਦੱਸੋ ਕਮੈਂਟ ਕਰਕੇ ਵੀ ਮੰਜਾ ਬੁਣ ਸਕਦੇ ਹੋ?
ਸਰਪੰਚਣੀ ਦੀ ਚੱਲ ਗਈ। ਸਰਪੰਚਣੀ ਦੀ ਚੱਲ ਗਈ।
ਹੁਣ ਤਾਂ 5 ਸਾਲ ਚਲਾਉਂਗੀ, ਬੁਲਾਉਂ ਮੁੱਕੀਆਂ ਹੁਣ ਤਾਂ।
ਹਾਂ, ਹੁਣ ਤਾਂ 5 ਸਾਲਾਂ ਸਿੱਧੇ ਕਰਦੇ ਹੀ ਆ।
ਘਰਦਿਆਂ ਤਾਂ ਕੁੱਟਾਂਗੇ।
ਹਾਂ, ਘਰ ਦੇ ਤਾਂ ਖਾ ਹੀ ਲੈਣਗੇ, ਬਗਾਨਾ ਤਾਂ ਖਾਂਦਾ।
ਮੈਂ ਤਾਂ ਪਰ ਛੇੜਦੀ ਨਹੀਂ।
ਜਿਹੜਾ ਸੇ ਆਪਣਾ ਹੋ ਗਿਆ, ਉਹ ਤਾਂ ਖਾ
ਆਪਾਂ ਨੇ ਕੀ ਲੈਣਾ ਕਿਸੇ ਤੋਂ?
ਹੈਂ?
ਇਹ ਟਾਈਮ ਹੈ 4:30 ਹੋ ਗਏ ਤੇ ਆਪਾਂ ਧਰਾਂਗੇ ਦਾਲ ਮੂੰਗੀ ਦੀ ਅੱਜ, ਤਾਂ ਹੀ ਲੇਟ ਆਂਗੇ ਵੀ ਕਿਉਂਕਿ ਚੁੱਲ੍ਹੇ ਤੇ ਗੋਹੇ ਲਾ ਦਿਆਂਗੇ ਮੂੰਗੀ ਦਾਲ 'ਚ, ਫਿਰ ਤੁਰੇ ਫਿਰਦੇ ਕੰਮ ਕਰ ਲਾਂਗੇ, ਲੱਗੇ ਵਿੱਚ ਵੀ ਤੜਕਾ ਲਾ ਲਵਾਂਗੇ ਮੂੰਗੀ ਦਾਲ ਨੂੰ। ਤੇ ਬੀਬੀ ਦਾ ਮੰਜਾ ਸ਼ੁਰੂ ਹੋ ਗਿਆ, ਪੈ ਗਏ ਸੀ ਸੱਤ ਫੁੱਲ ਫੁਲਕਾਰੀ ਦੇ, ਫੁਲਕਾਰੀ ਦਾ ਡਿਜ਼ਾਈਨ ਹੈ ਦੋ ਪੰਤ। ਤੇ ਬਸ ਲਸਣ ਗੰਢਾ ਛਿੱਲ ਕੇ ਇਦੂੰ ਬਾਅਦ ਹੀ ਨੇ ਕੰਮ ਹਨਾ, ਨਹੀਂ ਤਾਂ ਇਦੂੰ ਬਾਅਦ ਹੁਣ ਦਾਲ ਧਰ ਕੇ ਪਾਣੀ ਪਿਆਇਆ ਜਾਊ, ਨਾ ਗੋਹਾ ਸਿੱਟਿਆ ਜਾਊ, ਬਹੁਤ ਸਾਰੇ ਕੰਮ ਹੋ ਜਾਂਦੇ ਨੇ ਇਦੂੰ ਬਾਅਦ। ਦੁਪਹਿਰੇ ਘੱਟ ਹੁੰਦੇ ਨੇ ਕੰਮ, ਤੇ ਜਦੋਂ ਕੋਈ ਕੰਮ ਵਿੱਢ ਲਾ ਫਿਰ ਸਾਰਾ ਦਿਨ ਨਹੀਂ ਮੁੱਕਦੇ ਹੈਗੇ। ਇੱਕ ਦਿਨ ਚ ਤਾਣ ਲਿਆ, ਦੋ ਦਿਨਾਂ ਚ, ਤਿੰਨ ਚ ਹੁਣ ਬੁਣਾਂਗੇ, ਹੌਲੀ ਹੌਲੀ ਚੱਲ। ਜੇ ਆਪਾਂ ਲਗਾਤਾਰ ਜਿਹੜਾ ਕੰਮ ਕਰਦੇ ਰਹੀਏ ਹਨਾ, ਉਹ ਹੋ ਜਾਂਦਾ। ਕਿਉਂ ਹੁਣ ਆਪਾਂ ਕਿਹੜਾ ਮੰਜੇ ਰੋਜ਼ ਬੁਣਦੇ, ਟੁੱਟਦੇ ਨੇ ਉਦੋਂ ਬੁਣਦੇ ਆ। ਹੁਣ ਆਹ ਬੁਣਦੇ ਬੁਣੇ ਪਤਾ ਨਹੀਂ ਕੈ ਕੁ ਸਾਲਾਂ ਨੂੰ ਮੰਜੇ ਪੀੜ੍ਹੀਆਂ ਬੁਣਾਂਗੇ ਹੈ ਕਿ ਆਪਾਂ ਪੀੜ੍ਹੀਆਂ ਵੀ ਨਵੀਆਂ ਬਣਾ ਲਈਆਂ ਕਈ, ਤੇ ਮੰਜੇ ਵੀ ਟੁੱਟ ਗਏ ਸੀ। ਬਾਕੀ ਹਨਾ ਕਹਿੰਦੇ ਨੇ ਵੀ ਤੁਸੀਂ ਮੰਜੇ ਵੀ ਤੁਸੀਂ ਸੂਤਰੇ ਭਰ ਲੈਣੇ, ਸੂਤਰੇ ਤਾਂ ਜੀ ਸਾਡੇ ਸਾਰੇ ਹੈਗੇ ਨੇ, ਸਾਰੇ ਸੂਤਰੇ ਵੀ ਚਾਹੀਦੇ ਨਹੀਂ ਹੈਗੇ। ਤੇ ਕਿਉਂਕਿ ਜਦੋਂ ਆਪਣੇ ਰੇਹ ਪਾਉਂਦੇ ਨੇ ਹਨਾ, ਰੂੜੀ ਦੀ ਖਾਦ, ਉਦੋਂ ਲਿਬੜੇ ਹੋਏ ਹੁੰਦੇ ਨੇ, ਉਦੋਂ ਜਿਹੜੇ ਸੂਤਰੇ ਵਿੱਚ ਉਹ ਰੇਹ ਪੈ ਜਾਂਦਾ, ਉਹ ਫਿਰ ਸੂਤ ਬਿੰਦੇ ਬਿੰਦੇ ਧੋਤਾ ਨਹੀਂ ਜਾਂਦਾ, ਬਾਣ ਦਾ ਮੰਜਾ ਧੋਤਾ ਜਾਂਦਾ। ਜਿਵੇਂ ਤੂੜੀ ਕਰਦੇ ਨੇ, ਰੇਹ ਪਾਉਂਦੇ ਨੇ ਜਾਂ ਕੋਈ ਹੋਰ ਲਿੱਬੜ ਦਾ ਗਰਦ ਵਾਲੇ ਦਾ ਕੰਮ ਕਰਦੇ ਨੇ, ਫਿਰ ਇਹ ਮੰਜੇ ਡਾਹੇ ਜਾਂਦੇ ਨੇ।
ਸੂਤ ਵਾਲੇ ਮੰਜੇ ਦੇ ਵਿੱਚ ਹੀ ਰੇਤਾ ਜਿਹਾ ਫਸੀ ਜਾਂਦਾ ਹੈਗਾ, ਫਿਰ ਜੇ ਆਪਾਂ ਬਿੰਦ ਬਿੰਦ ਧੋਣੇ, ਉਹਦੇ ਕਲਰ ਫਿੱਟਦੇ ਨੇਗੇ ਹਨਾ, ਐਂ ਜੇ ਧੋਣੇ ਵੀ ਔਖੇ ਲੱਗਦੇ ਨੇ। ਬੁਣਨਾ ਤੇ ਇਹ ਉਦੋਂ ਵੀ ਔਖਾ, ਸੂਤ ਨਾਲੋਂ ਮਹਿੰਗਾ ਹੈਗਾ ਇਹ। ਸੂਤ ਤਾਂ ਹੋਊਗਾ 150 ਰੁਪਏ ਕਿਲੋ ਹੋਊਗਾ, ਇਹ ਦਿੱਤਾ ਗਾ 200 ਨੂੰ, 220 ਨੂੰ, ਪਤਾ ਨਹੀਂ ਇਹ ਦਿੱਤਾ। ਬਾਕੀ ਹਨਾ ਜਿਵੇਂ ਜਿਵੇਂ ਆਪਾਂ ਨੂੰ ਸੌਖਾ ਲੱਗਦਾ ਵੀ ਇਹ ਸੌਖਾ ਰਹੂਗਾ ਮੰਜਾ ਡਾਹੁਣਾ ਕਰਨਾ। ਤੇ ਟਮਾਟਰ ਆਪਾਂ ਨੇ ਚੀਰ ਲਏ, ਲਸਣ ਆਪਾਂ ਨੇ ਛਿੱਲ ਲਿਆ, ਹੁਣ ਪਿਆਜ਼ ਛਿੱਲ ਕੇ ਬਸ ਵਿੱਚ ਨੂੰ ਧਰ ਦਾਂਗੇ ਮੂੰਗੀ। ਤੂੰ ਨੀ ਕੇਸੀ ਨਹਾਤੀ ਅੱਜ?
ਕੱਲ੍ਹ ਨੂੰ ਨਹਾਊਂ ਆ ਕੇ। ਜੀ ਨਹੀਂ ਕਰਿਆ ਅੱਜ।
ਹਵਾ ਜੀ ਚੱਲੀ ਜਾਂਦੀ ਹੈਗੀ। ਹਜੇ ਇੱਕ ਕੰਬਲ ਨਿਚੜਿਆ ਸੁੱਕਣਾ ਪਾਉਣ ਵਾਲਾ ਤੇ ਇੱਕ ਤਾਂ ਮੈਂ ਤਾਰ ਤੇ ਪਾ ਤਾ। ਹੁਣ ਉੱਪਰ ਲਟਕਾ ਕੇ ਆਉਣੀ ਆ ਕੋਠੇ ਕੁੱਠੇ ਤੇ। ਹੁਣ ਆਹ ਲਸਣ ਛਿੱਲ ਕੇ ਜਦ ਤੱਕ ਹਵਾ ਨਹੀਂ ਹੁੰਦੀ, ਸੁੱਕਣਗੇ ਤਾਂ 2-3 ਦਿਨਾਂ 'ਚ ਹੌਲੀ ਹੌਲੀ ਮੱਸੇ ਨਾਲ। ਚਲੋ ਜੀ, ਆਪਾਂ ਲਸਣ ਛਿੱਲ ਲਈਏ, ਅੱਗ ਮਚਾ ਲਈਏ ਚੁੱਲ੍ਹੇ 'ਚ, ਫਿਰ ਮਿਲਦੇ ਹਾਂ। ਲੋ ਜੀ, ਜਿਹੜਾ ਟਾਈਮ ਹੈਗਾ 6:15 ਹੋ ਗਏ ਨੇ। ਆਪਾਂ ਧਾਰ ਕੱਢ ਲਿਆਂਦੀ, ਦੁੱਧ ਨੂੰ ਉਬਾਲੀ ਦੇ ਲਈ ਹੈ। ਟਾਈਮ ਆ ਜਿਹੜਾ 6:15 ਦਾ ਹੋ ਗਿਆ। ਇੱਧਰ ਤੜਕਾ ਲੱਗਦਾ ਲਸਣ, ਪਿਆਜ਼, ਟਮਾਟਰ ਦਾ, ਮੂੰਗੀ ਦੀ ਦਾਲ ਨੂੰ। ਦਾਲ ਆਪਾਂ ਧਰੀ ਚੁੱਲ੍ਹੇ ਤੇ ਹੋ ਸੀ। ਤੇ ਮੌਸਮ ਬਦਲਿਆ ਬਦਲਿਆ ਜਿਹਾ, ਐਂ ਲੱਗਦਾ ਪਤਾ ਨਹੀਂ ਕਿੰਨੀ ਕੁ ਹਨੇਰੀ ਆਊ, ਕਿੰਨੀ ਕੁ ਆਊਗੀ ਹਨੇਰੀ, ਕਿੰਨਾ ਕੁ ਆਊਗਾ ਮੀਂਹ। ਬੱਦਲ ਵੀ ਨੇ, ਹਨੇਰੀ ਵਾਲਾ ਮੌਸਮ ਜੇ ਕਾਹੂ ਕੱਫ ਜਿਹਾ ਬਣਿਆ ਪਿਆ ਵਾ। ਤੇ ਕੰਬਲ ਅੱਜ ਧੋਤੇ ਨੇਗੇ ਦੋਨੇ, ਤੇ ਜੇ ਸੁੱਕੇ ਨਹੀਂ ਲਾਹ ਕੇ ਅੰਦਰ ਧਰਦੀ ਆਂ। ਮੇਰੀਆਂ ਉਂਗਲਾਂ ਤੇ ਲੱਗ ਗਈ ਹੈ ਜੀ ਭਾਫ, ਮੱਚੀ ਜਾਂਦੀਆਂ ਨੇ। ਹੁਣ ਲਾਇਆ ਆਟਾ, ਭਾਫ ਲੱਗ ਗਈ ਉਂਗਲਾਂ ਤੇ, ਹੁਣ ਮੱਚੀ ਜਾਂਦੀਆਂ ਨੇ, ਕਿਉਂਕਿ ਹੁਣ ਮੈਂ ਕਿਹਾ ਲੈ ਆਟਾ ਜਿਹਾ ਲਾਇਆ, ਲੈ ਮੈਂ ਹੁਣ ਕੈਂਪਰ ਭਰ ਕੇ ਉਹ 'ਚ ਬਰਫ਼ ਪਾਈ ਹੈ। ਲਾਈਟ ਸਵੇਰ ਦੀ ਗਈ ਹੋਈ, ਆਈ ਹੈ 5 ਵਜੇ। ਉਧਰੋਂ ਮੈਂ ਅੱਗ ਮਚਾ ਲਈ ਚੁੱਲ੍ਹੇ ਤੇ, ਉਧਰੋਂ ਲਾਈਟ ਆ ਗਈ, ਤੜਕਾ ਉਰੇ ਲਾਤਾ। ਦਾਲ 5 ਵਜੇ ਉੱਥੇ ਮੂੰਗੀ ਰਿੱਝਣੀ ਧਰ ਦਿੱਤੀ ਸੀ, ਸਾਬਤ ਦੀ ਜਿਹੜੀ ਘਰ ਵਾਲੀ ਹੈ। ਊਂ ਰਿੱਝਦੀ ਟਾਈਮ 'ਚ ਊਂ ਸਵਾਦ ਬਣਦੀ ਹੈਗੀ, ਟਾਈਮ ਵੱਧ ਲੱਗਦਾ ਰਿੱਝਣ ਨੂੰ।
ਪਤਾ ਨਹੀਂ ਜਿਹੜੀਆਂ ਆਪਾਂ ਸਰੋਂ ਦਾਲਾਂ ਲਿਆਉਂਦੇ ਹੁੰਦੇ, ਉਹ ਵੀ ਆਖਰ ਨੂੰ ਹਨਾ ਜੱਟਾਂ ਦੇ ਖੇਤਾਂ ਚੋਂ ਹੀ ਜਾਂਦੀਆਂ ਨੇ ਦਾਲਾਂ। ਗੈਸ ਘੱਟ ਕਰਿਆ ਮੈਂ। ਉਹ ਵੀ ਜੱਟਾਂ ਦੇ ਖੇਤਾਂ ਚੋਂ ਹੀ ਜਾਂਦੀਆਂ ਨੇ ਦਾਲਾਂ, ਪਤਾ ਨਹੀਂ ਕਿੰਨੇ ਕੁ ਕੈਮੀਕਲ ਲੱਗਦੇ ਨੇ। ਉਹ ਜਿਹੜੀ ਸਾਬਤ ਮੂੰਗੀ ਲਿਆਉਣੀ ਹੁੰਦੀ, ਉਹ ਵੀ ਇਹਦੇ 'ਚ ਰਿੱਝ ਜਾਂਦੀ ਆ। ਪਤਾ ਨਹੀਂ ਕੀ ਕੁਛ ਲਾਉਂਦੇ ਨੇ ਉਹਨਾਂ ਨੂੰ। ਹੁਣ ਮੈਂ ਗੈਸ ਘੱਟ ਕਰ ਲਿਆ ਗਾ, ਤੇ ਤੜਕਾ ਭੁੱਜ ਜੂਗਾ। ਬਾਹਲੇ ਤੜਕਾ ਜੇ ਆਪਾਂ ਬਾਹਲੀ ਅੱਗ ਤੇ ਭੁੰਨ ਲਈਏ, ਫੇਰ ਵੀ ਨਹੀਂ ਵਧੀਆ ਬਣਦੀ ਸਬਜ਼ੀ, ਦਾਲ ਆ ਚਾਹੇ ਸਬਜ਼ੀ ਆ। ਤੇ ਕਈ ਦਿਨ ਹੋ ਗਏ ਸੀ ਸਬਜ਼ੀਆਂ ਖਾਂਦਿਆਂ ਨੂੰ, ਤੇ ਹਜੇ ਘਰ ਅੱਜ ਵਾਲੇ ਲੋਟ ਨਹੀਂ ਕੀਤੇ। ਸਰਦਾਰ ਜੀ ਨੂੰ ਕਿਹਾ ਤੇ ਅੱਜ ਕਰ ਲੈ, ਕਹਿੰਦੇ ਅੱਜ ਬੱਦਲਵਾਈ ਹੈ, ਇਕੱਠੇ ਹੀ ਕਰ ਲਾਂਗੇ। ਮੀਂਹ ਤਾਂ ਆਊਗਾ ਰਾਤ ਨੂੰ, ਜੇ ਮੀਂਹ ਨਾ ਆਇਆ ਤਾਂ ਹਨੇਰੀ ਤਾਂ ਜ਼ਰੂਰ ਆਊਗੀ। ਬਹੁਤ ਹੀ ਤੁਹਾਨੂੰ ਵੀਡੀਓ 'ਚ ਦੀਂਹਦਾ ਹੋਊ ਸਾਡੇ ਰੱਬ ਸਾਡੇ ਏਰੀਏ 'ਚ। ਤੁਸੀਂ ਆਪਦੇ ਦੱਸਿਓ। ਅੱਜ ਹੈਗੀ ਹੈ ਜੀ 4 ਮਈ, 4 ਮਈ ਦਾ ਦਿਨ ਹੈ, ਸ਼ਾਮ ਦੇ 6, 6:15 ਦਾ, ਬਹੁਤ ਬੱਦਲਵਾਈ ਹੋਈ ਪਈ ਹੈਗੀ। ਨਹੀਂ ਆਪਣੇ ਭਾਈ ਕੰਮਕਾਰ ਚੱਲੀ ਜਾਂਦੇ ਨੇ, ਵਾਹਿਗੁਰੂ ਸਭ ਦੀ ਚਲਾਵੇ ਹਨਾ, ਜਿਵੇਂ ਦਾ ਵੀ ਹੈਗੇ ਨੇ ਹਨਾ। ਤੇ ਮੰਜਾ ਆਪਣਾ ਬੁਣਿਆ ਗਿਆ ਤਿੰਨ ਗਿੱਠਾਂ ਤੇ ਦੋ ਸੀ ਗਿੱਠਾਂ ਰਹਿ ਗਏ ਸੱਤ। ਦੋ ਦਿਨਾਂ 'ਚ ਬੁਣਿਆ ਜਾਊ ਹੌਲੀ ਹੌਲੀ, ਕਿਉਂਕਿ ਫਿਰ ਰੈਸਟ ਵੀ ਕਰਨੀ ਹੁੰਦੀ ਹੈ, ਰੈਸਟ ਵੀ ਕਰਨੀ ਹੁੰਦੀ ਹੈ, ਬਾਕੀ ਕੰਮ ਵੀ ਕਰਨੇ ਹੁੰਦੇ ਨੇ। ਤੁਹਾਨੂੰ ਪਤਾ ਹੀ ਹੈ ਘਰਾਂ ਦੇ ਵਿੱਚ ਸਾਰਾ ਦਿਨ ਕੰਮ ਨਹੀਂ ਨਿਬੜਦੇ, ਜਿੰਨਾ ਚਿਰ ਆਪਾਂ ਨੂੰ ਟਾਈਮ ਲੱਗਦਾ ਮੰਜੇ ਤੇ ਲੱਗ ਜਾਂਦਾ। ਕੱਲ੍ਹ ਤਾਣ ਲਿਆ ਸੀ, ਅੱਜ ਬੁਣਨਾ ਸ਼ੁਰੂ ਕਰ ਦਿੱਤਾ। ਚਲੋ ਐਂ ਬੁਣੇ ਜਾਣਗੇ ਦੋ ਮੰਜੇ। ਮੇਰੇ ਤਾਂ ਉਂਗਲਾਂ ਬਾਹਲੀਆਂ ਮੱਚੀ ਜਾਂਦੀਆਂ ਨੇ। ਇੱਥੇ ਬੀਬੀ ਨੇ ਆਟਾ ਜਿਹਾ ਲਾਤਾ, ਕਹਿੰਦੀ ਐਂ ਆਟਾ ਲਾ ਲਾ, ਪਤਾ ਨਹੀਂ ਲੱਗਿਆ ਭਾਫ ਦਾ ਕਿਵੇਂ ਲੱਗ ਗਈ। ਹਜੇ ਮੇਰੀ ਕੈਂਪਰ ਭਰ ਲਿਆ, ਤੌੜੀ ਭਰਨ ਵਾਲੀ ਰਹਿੰਦੀ ਹੈ। ਦਿਨੇ ਤਾਂ ਅਸੀਂ ਪੀਂਦੇ ਹਾਂ ਜੀ ਤੌੜੀ ਵਾਲਾ ਪਾਣੀ, ਜਿਵੇਂ ਹੁਣ ਰਾਤ ਨੂੰ ਭਰ ਲਿਆ। ਹਾਂ, ਰਾਤ ਭਰ ਕੇ ਪਏ ਤੇ ਤੌੜੀ, ਸਾਰਾ ਦਿਨ ਤੌੜੀ ਨਾਲ ਵਧੀਆ ਲੰਘ ਗਿਆ। 4 ਵਜੇ ਤੋਂ ਬਾਅਦ, 5 ਵਜੇ ਤੋਂ ਬਾਅਦ ਤੌੜੀ ਮੁੱਕ ਜਾਂਦੀ ਹੈ, ਫਿਰ ਅਸੀਂ ਕੈਂਪਰ 'ਚ ਬਰਫ਼ ਪਾ ਲੈਣੇ ਆ। ਅੱਜ ਥੋੜ੍ਹਾ ਜਿਹਾ ਲੇਟ ਹੋ ਗਏ, ਤੌੜੀ 'ਚ ਪਾਣੀ ਜੇ ਪਿਆ ਸੀ, ਪਤਾ ਨਹੀਂ ਕਿਵੇਂ ਜੀ ਪਾਣੀ ਪਿਆ ਸੀਗਾ। ਤੇ ਹੁਣ ਕੈਂਪਰ ਵਾਲਾ ਪੀ ਲਾਂਗੇ, ਤੌੜੀ ਵਾਲਾ ਰਾਤੇ ਰਾਤ ਠੰਡਾ ਠੰਡਾ ਹੋ ਜਾਊਗਾ। ਆਪਾਂ ਗੱਲਾਂ ਬਾਤਾਂ ਕਰਦੇ ਹੋਏ ਆਪਣਾ ਭੁੱਜ ਗਿਆ ਗਾ ਤੜਕਾ, ਤੇ ਆਟਾ ਲਾਹ ਕੇ ਹੱਥ ਤੋਂ ਮੈਂ ਕੰਬਲ ਧਰਦੀ ਆਂ ਅੰਦਰ ਨੇ, ਮੈਂ ਹੌਲੀ ਹੌਲੀ ਪਾਉਣੀ ਆ ਜੀ ਤੜਕਾ। ਚਾਹੇ ਤੜਕੇ 'ਚ ਦਾਲ ਪਾ ਦਾਂ, ਚਾਹੇ ਦਾਲ 'ਚ ਤੜਕਾ ਪਾ ਦਾਂ, ਹਨਾ। ਆਪਾਂ ਕਰਦੇ ਹਾਂ ਜੀ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਤੁਸੀਂ ਸਲੋ ਸਲੋ ਗੈਸ ਤੇ ਵਧੀਆ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਮਿਲਾਂਗੇ ਆਪਾਂ ਕੱਲ੍ਹ ਨੂੰ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਤੇ ਭੈਣਾਂ ਨੂੰ ਤਾਂ ਬਸ ਆਹ ਬੱਦਲਵਾਈ ਦੇਖ ਕੇ, ਹਨੇਰੀ ਦੇਖ ਕੇ ਸੋਚ ਲੱਗ ਗਈ ਹੋਣੀ ਪਹਿਲਾਂ ਵੀ ਸਫਾਈਆਂ ਨੂੰ ਤੜਕੇ ਤਿਆਰ ਹੋਣਾ ਪਊਗਾ, ਕਿਉਂਕਿ ਹੁਣ ਹਨੇਰੀਆਂ ਦੀ ਰੁੱਤ ਆ, ਹੁਣ ਤਾਂ ਰੋਜ਼ ਹੀ ਹਨੇਰੀਆਂ ਆਉਂਦੀਆਂ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. Waheguru ਤਰੱਕੀਆਂ ਬਖਸ਼ੇ ਸਾਰੇ ਘਰਾਂ ਦੇ ਵਿੱਚ ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।